ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਨੂੰ ਨੱਥ ਪਾਉਣ ਦੇ ਲਈ ਵਿੱਢੀ ਗਈ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਨਾਲ ਪੰਜਾਬ ਪੁਲਿਸ ਵੀ ਲਗਾਤਾਰ ਸਾਥ ਦਿੰਦਿਆਂ ਨਸ਼ਾ ਤਸਕਰਾਂ ਨੂੰ ਕਾਬੂ ਕਰ ਰਹੀ ਹੈ। ਦੱਸ ਦਈਏ ਕਿ ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਨਾਭਾ ਕੋਤਵਾਲੀ ਪੁਲਿਸ ਦੇ ਵੱਲੋਂ ਉਦੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਜਦੋਂ ਕਾਰ ਸਵਾਰ ਇੱਕ ਵਿਅਕਤੀ ਦੇ ਕੋਲੋਂ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ ਤਕਰੀਬਨ 2 ਕਿੱਲੋ 600 ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ। ਇਸ ਮੌਕੇ ਤੇ ਨਾਭਾ ਦੇ ਐਸਐਚਓ ਬੋਪਾ ਰਾਏ ਹੈਰੀ ਨੇ ਦੱਸਿਆ ਕਿ ਗ੍ਰਿਫਤਾਰ ਵਿਅਕਤੀ ਦੀ ਪਹਿਚਾਣ ਪਰਮਜੀਤ ਸਿੰਘ ਵਾਸੀ ਘਨੌਰ ਵਜੋਂ ਹੋਈ ਹੈ, ਜਿਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਕਾਰਵਾਈ ਕਰਦੇ ਹੋਏ ਅਤੇ ਸ਼੍ਰੀ ਦਵਿੰਦਰ ਕੁਮਾਰ ਅਤਰੀ ਜੀ ਦੇ ਅਗਵਾਈ ਹੇਠ ਕੋਤਵਾਲੀ ਪੁਲਿਸ ਨਾਭਾ ਨੇ ਓਪੀਅਮ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਸ ਤਹਿਤ ਅਸੀਂ ਪਰਮਜੀਤ ਸਿੰਘ ਏਲੀਅਸ ਬਿੱਲਾ, ਵਾਰਡ ਨੰਬਰ 3 ਘਨੌਰ ਨੂੰ ਕਾਬੂ ਕੀਤਾ ਹੈ ਅਤੇ ਉਸ ਕੋਲੋਂ 2 ਕਿੱਲੋ 600 ਗ੍ਰਾਮ ਅਫੀਮ ਬਰਾਮਦ ਕੀਤੀ ਹੈ।
ਕਿੱਥੋਂ ਬਰਾਮਦ ਕੀਤੀ ਗਈ?
ਇਹ ਅਸੀਂ ਰਿਪੁਦਮਨ ਕਾਲਜ ਰੋਡ ਦੇ ਗੇਟ ਕੋਲੇ ਨਾਕਾ ਲਾਇਆ ਹੋਇਆ ਸੀ। ਉੱਥੇ ਆਪਣੇ ਆਈਓ ਐਸਆਈ ਜੱਗਾ ਸਿੰਘ ਅਤੇ ਹੋਰ ਪੁਲਿਸ ਪਾਰਟੀ ਨੇ ਇਸ ਨੂੰ ਕਾਬੂ ਕਰਕੇ ਇਸ ਤੋਂ ਇਹ ਰਿਕਵਰੀ ਕਰੀ ਹੈ।
ਪਹਿਲਾਂ ਵੀ ਕੁਛ ਹੈਗਾ ਜੀ ਇਹ
ਕਿੱਥੇ ਦਾ ਰਹਿਣ ਵਾਲਾ ਸੀ?
ਇਸ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, ਐਨਡੀਪੀਐਸ ਐਕਟ ਦੇ ਮੁਕੱਦਮਾ ਦਰਜ ਹੈ।
'ਤੇ?
ਕਿੱਥੇ ਦਾ ਰਹਿਣ ਵਾਲਾ ਸੀ?
ਇਹ ਘਨੌਰ ਦਾ ਰਹਿਣ ਵਾਲਾ ਹੈ ਅਤੇ ਇਹ ਸਪਲਾਈ ਕਰਨ ਵਾਸਤੇ ਨਾਭੇ 'ਚ ਆਇਆ ਸੀ।
ਪਤਾ ਲੱਗਿਆ ਜੀ ਕਿੱਥੇ ਕਿੱਥੇ ਦਾ ਸੀਗਾ ਸਪਲਾਈ ਕਰਨਾ ਇੱਥੇ?
ਇਹ ਹਲੇ ਅਸੀਂ ਇਹਨੂੰ ਚੱਲ ਰਿਹਾ ਰਿਮਾਂਡ ਲਿਆ ਜੀ, ਅੱਜ ਪੇਸ਼ ਕਰਕੇ ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ ਤੇ ਇਹਦੀ ਪੁੱਛਗਿੱਛ ਜਿੱਥੋਂ ਇਹ ਪਹਿਲਾਂ ਲੈ ਕੇ ਆਉਂਦਾ ਤੇ ਅੱਗੇ ਕਿੱਥੇ ਦਿੰਦਾ, ਉਹ ਅਸੀਂ ਸਾਰੇ ਲੱਗੇ ਹੋਏ ਹਾਂ ਤੇ ਅਸੀਂ ਇਹਦੀ ਇੱਕ ਚੇਨ ਜਿਹੜੀ ਜਿੱਥੋਂ ਲੈ ਕੇ ਆਇਆ ਅਸੀਂ ਉਹ 'ਤੇ ਵਰਕ ਕਰ ਰਹੇ ਹਾਂ, ਉਹਦੇ 'ਚ ਸਾਨੂੰ ਰਿਕਵਰੀ ਹੋਣ ਦੀ ਉਮੀਦ ਹੈ।
ਹੁਣ ਕਿਹੜੀ ਧਾਰਾ ਦੇ ਤਹਿਤ ਜਿਹੜਾ ਕੀਤਾ?
18 ਐਨਡੀਪੀਐਸ ਐਕਟ ਦੇ ਵਿੱਚ ਅਸੀਂ ਮੁਕੱਦਮਾ ਦਿੱਤਾ ਹੈ।
Live Tej Channel ਦੇ ਲਈ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।